ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sath Television ਤੇ ਮੈਂ Gurjinder_Singh_Bhangu। ਅੱਜ ਕਾਂਗਰਸ ਪਾਰਟੀ ਨੇ ਲੁਧਿਆਣਾ 'ਚ ਗਲਾਡਾ ਦੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ। ਕਾਂਗਰਸ ਦੀ ਲੀਡਰਸ਼ਿਪ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਹੇਠ ਇਕੱਠੇ ਹੋ ਕੇ ਇਸ ਗੱਲ ਦੇ ਲਈ ਰੋਸ ਪ੍ਰਦਰਸ਼ਨ ਕੀਤਾ ਕਿ ਲੈਂਡ ਪੁਲਿੰਗ ਪਾਲਿਸੀ ਦਾ ਕਾਂਗਰਸ ਪਾਰਟੀ ਵਿਰੋਧ ਕਰਦੀ ਆ, ਕਿ ਲੈਂਡ ਪੁਲਿੰਗ ਪਾਲਿਸੀ ਇੱਕ ਇਹੋ ਜਿਹੀ ਪਾਲਿਸੀ ਆ ਜਿਹੜੀ ਕਿਸਾਨਾਂ ਦੇ ਨਾਲ ਸਰਾਸਰ ਧੋਖਾ। ਕਾਂਗਰਸ ਪਾਰਟੀ ਨੇ ਅੱਜ ਇਸ ਗੱਲ ਦਾ ਵੀ ਦਾਅਵਾ ਕੀਤਾ, ਜਦੋਂ ਉਸ ਇਕੱਠ ਦੇ ਵਿੱਚ ਤਮਾਮ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ, ਤਮਾਮ ਲੀਡਰਸ਼ਿਪ ਪੰਜਾਬ ਦੀ, ਉਹ ਲੀਡਰਸ਼ਿਪ ਉਸ ਧਰਨੇ ਦੇ ਵਿੱਚੋਂ ਜਦੋਂ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਹੋ ਰਹੇ ਸੀ ਜਾਂ ਉਹਨਾਂ ਲੋਕਾਂ ਨੂੰ ਸੰਬੋਧਨ ਹੋ ਰਹੇ ਸੀ ਜਿਹੜੇ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਕਾਂਗਰਸ ਪਾਰਟੀ ਦਾ ਕੇਡਰ ਸ਼ਾਮਲ ਸੀ। ਕਾਂਗਰਸੀ ਲੀਡਰਾਂ ਦਾ ਕਹਿਣਾ ਕਿ ਜਿਹੜਾ ਦਾਅਵਾ ਕਾਂਗਰਸੀ ਲੀਡਰਸ਼ਿਪ ਨੇ ਕੀਤਾ ਕਿ 2027 ਦੇ ਵਿੱਚ ਸਾਡੀ ਸਰਕਾਰ ਆ ਰਹੀ ਹੈ, ਜਦੋਂ 2027 ਦੇ ਵਿੱਚ ਸਾਡੀ ਸਰਕਾਰ ਚੁਣੀ ਗਈ ਤਾਂ ਅਸੀਂ ਸਰਕਾਰ ਚੁਣਨ ਸਾਰ ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਵੋਟਾਂ ਪਾਤੀਆਂ, ਅਸੀਂ ਸੱਤਾ ਦੇ ਵਿੱਚ ਆ ਗਏ, ਤਾਂ ਅਸੀਂ ਸੱਤਾ ਦੇ ਵਿੱਚ ਆਉਂਦਿਆਂ ਹੀ ਲੈਂਡ ਪੁਲਿੰਗ ਪਾਲਿਸੀ ਨੂੰ ਰੱਦ ਕਰਾਂਗੇ, ਕਿਉਂਕਿ ਇਹ ਪਾਲਿਸੀ ਇੱਕ ਇਹੋ ਜਿਹੀ ਪਾਲਿਸੀ ਆ ਜਿਹੜੀ ਪਾਲਿਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਬਣਾਈ ਆ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਮੁਨਾਫਾ ਖੱਟਣ ਦੇ ਲਈ। ਇਹ ਗੱਲ ਕਾਂਗਰਸ ਦੀ ਅੱਜ ਲੀਡਰਸ਼ਿਪ ਨੇ ਉੱਥੇ ਕਹੀ। ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਸੁਖਪਾਲ ਖਹਿਰਾ, ਕੈਪਟਨ ਸੰਦੀਪ ਸਿੰਘ ਸੰਧੂ, ਤਮਾਮ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ, ਆਹ ਸਾਰੇ ਇੱਥੇ ਸ਼ਾਮਲ ਰਹੇ ਲੁਧਿਆਣਾ ਦੇ ਵਿੱਚ। ਕਾਂਗਰਸ ਜਾਂ ਕਾਂਗਰਸਮੈਨ ਜਿਹੜੇ ਇਕੱਠੇ ਹੋਏ, ਉਹਨਾਂ ਨੇ ਕਿਹਾ ਕਿ ਆਹ ਜਿਹੜੀ ਪਾਲਿਸੀ ਆ, ਇਹ ਪਾਲਿਸੀ ਇਕੱਲੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਸਰਕਾਰ ਨਹੀਂ। ਕਾਂਗਰਸੀ ਲੀਡਰਾਂ ਦਾ ਕਹਿਣਾ ਕਿ ਦਿੱਲੀ ਦੇ ਜਿਹੜੇ ਲੀਡਰ ਨੇ ਪੰਜਾਬ ਦੇ ਵਿੱਚ ਬੈਠੇ ਹੋਏ, ਉਹਨਾਂ ਦੀ ਰਜ਼ਾਮੰਦੀ ਦੇ ਨਾਲ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ, ਉਹਨਾਂ ਦੇ ਹੁਕਮ ਦੇ ਨਾਲ, ਉਹਨਾਂ ਦੇ ਆਰਡਰ ਦੇ ਨਾਲ ਆਹ ਪਾਲਿਸੀ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤੀ ਗਈ, ਬਣਾਈ ਗਈ ਤੇ ਇਸ ਪਾਲਿਸੀ ਨੂੰ ਅੱਗੇ ਵਧਾਇਆ ਜਾ ਰਿਹਾ ਕਿ ਕਿਵੇਂ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਨੂੰ ਵੇਚ ਕੇ ਇਹਨਾਂ ਦੇ ਵਿੱਚੋਂ ਮੁਨਾਫਾ ਖੱਟਿਆ ਜਾਏ। ਪਰ ਕਾਂਗਰਸ ਨੇ ਕਿਹਾ ਕਿ ਜਿਹੜਾ ਸੁਪਨਾ ਆਮ ਆਦਮੀ ਪਾਰਟੀ ਦਾ ਕਿ ਅਸੀਂ ਜ਼ਮੀਨਾਂ ਦੇ ਉੱਪਰ ਕਾਬਜ਼ ਹੋ ਜਾਂਗੇ, ਅਸੀਂ ਸਰਕਾਰ ਨੂੰ ਇਹਨਾਂ ਜ਼ਮੀਨਾਂ ਦੇ ਉੱਪਰ ਕਾਬਜ਼ ਨਹੀਂ ਹੋਣ ਦੇਣਾ। ਕਾਂਗਰਸ ਕਹਿੰਦੀ ਕਿ ਇਹ ਲੜਾਈ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਇਸ ਲੜਾਈ ਨੂੰ ਅਸੀਂ ਉਦੋਂ ਤੱਕ ਤੋਰਾਂਗੇ, ਉਦੋਂ ਤੱਕ ਲੜਾਂਗੇ ਜਦੋਂ ਤੱਕ ਇਹ ਪਾਲਿਸੀ ਰੱਦ ਨਹੀਂ ਹੋ ਜਾਂਦੀ। ਸਰਕਾਰ ਦਾ ਜਿਹੜਾ ਸੁਪਨਾ ਕਿ ਅਸੀਂ ਇਹ ਜ਼ਮੀਨਾਂ ਹਥਿਆਉਣੀਆਂ ਨੇ, ਜਦੋਂ ਤੱਕ ਇਹ ਸਾਰਾ ਕੁਝ ਨਾ ਹੋਵੇ। ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਹੇਠ ਕਾਂਗਰਸ ਇਸ ਲੜਾਈ ਨੂੰ ਅੱਗੇ ਵਧਾ ਰਹੀ ਆ।
ਲੜਾਈ ਤਾਂ ਦੇਖੋਗੇ ਪੂਰੇ ਪੰਜਾਬ ਦੇ ਕਿਸਾਨਾਂ ਦੀ ਆ ਇਹ, ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਜ਼ਮੀਨਾਂ ਆ ਰਹੀਆਂ ਨੇ ਜਾਂ ਜਿਹੜੇ ਲੋਕ ਜ਼ਮੀਨਾਂ ਦੇ ਮਾਲਕ ਨੇ, ਅੱਜ ਨਹੀਂ ਤਾਂ ਕੱਲ੍ਹ ਉਹਨਾਂ ਦੇ ਅੱਗੇ ਜ਼ਮੀਨਾਂ ਬਚਾਉਣ ਦਾ ਚੈਲੰਜ ਇੱਕ ਖੜ੍ਹਿਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕਾਂਗਰਸ ਇਸ ਲੜਾਈ ਨੂੰ ਕਦੋਂ ਤੱਕ ਜਾਰੀ ਰੱਖ ਸਕੂਗੀ? ਕੀ ਕਾਂਗਰਸ ਪਾਰਟੀ ਇਸ ਲੜਾਈ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸੱਤਾ ਦੇ ਵਿੱਚ ਹੁੰਦਿਆਂ ਹੀ ਜਾਰੀ ਰੱਖ ਸਕੂਗੀ? ਕਿਉਂਕਿ ਜਦੋਂ ਕਾਂਗਰਸ ਪਾਰਟੀ ਨੂੰ ਸਵਾਲ ਹੁੰਦੇ ਨੇ, ਕਾਂਗਰਸ ਪਾਰਟੀ ਨੂੰ ਸਵਾਲ ਹੁੰਦੇ ਨੇ ਕਿ ਤੁਹਾਡੀ ਸਰਕਾਰ ਵੇਲੇ ਵੀ ਤਾਂ ਜ਼ਮੀਨਾਂ ਐਕਵਾਇਰ ਹੋਈਆਂ ਨੇ, ਤੁਹਾਡੀ ਜਦੋਂ ਸਰਕਾਰ ਦੇ ਵੇਲੇ ਜ਼ਮੀਨਾਂ ਐਕਵਾਇਰ ਹੁੰਦੀਆਂ ਸੀ ਉਦੋਂ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ? ਇਹ ਸਵਾਲ ਵੀ ਹੋ ਰਹੇ ਨੇ ਕਾਂਗਰਸ ਪਾਰਟੀ ਨੂੰ। ਬਾਕੀ ਸੁਖਬੀਰ ਸਿੰਘ ਬਾਦਲ ਹੋਰੀ ਕੱਲ੍ਹ ਧਰਨੇ ਦੇ ਉੱਪਰ ਬੈਠਣਗੇ, ਗਲਾਡਾ ਦੇ ਦਫ਼ਤਰ ਦੇ ਬਾਹਰ ਟਾਈਮ ਰੱਖਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਅਸੀਂ ਇਸ ਸੰਘਰਸ਼ ਨੂੰ ਵਿੱਢਿਆ ਤੇ ਇਸ ਸੰਘਰਸ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਅੱਜ ਕਾਂਗਰਸ ਨੇ ਪ੍ਰਦਰਸ਼ਨ ਕੀਤਾ ਕਿ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਉੱਥੇ ਆ ਕੇ ਜਿਹੜਾ ਹੈਗਾ ਆਪਣਾ ਰੋਸ ਪ੍ਰਦਰਸ਼ਨ ਕਰੂਗਾ। ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਪ੍ਰੋਗਰਾਮ ਨੇ, ਆਪਾਂ ਨੇ ਕੱਲ੍ਹ ਵੀ ਉਹਦੇ ਤੇ ਗੱਲਬਾਤ ਕੀਤੀ ਸੀ। ਪਰ ਸਵਾਲ ਇੱਕ ਇਹ ਵੀ ਪੈਦਾ ਹੁੰਦਾ ਕਿ ਜਦੋਂ ਕਿ ਸਿਆਸੀ ਲੀਡਰਾਂ ਦੀ ਜਦੋਂ ਲੋਕ ਹਿੱਤਾਂ ਦੀ ਕੋਈ ਲੜਾਈ ਹੁੰਦੀ ਆ, ਕੀ ਇਹ ਲੜਾਈ ਲੋਕ ਹਿੱਤਾਂ ਦੇ ਖਾਤਰ ਹੁੰਦੀ ਆ ਜਾਂ ਫਿਰ ਸੱਤਾ ਦੇ ਵਿੱਚ ਆਪਣੀ ਥਾਂ ਬਣਾਉਣ ਦੇ ਲਈ ਹੁੰਦੀ ਆ? ਜੇਕਰ ਤਾਂ ਕਾਂਗਰਸ ਪਾਰਟੀ ਇਸ ਮੰਨ ਕੇ ਚੱਲੋ ਫੋਰ ਐਗਜ਼ਾਮਪਲ ਕਿ 27 ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਜਾਂਦੀ ਹੈ, ਸਰਕਾਰ ਭਾਵੇਂ ਕਿਸੇ ਦੀ ਬਣੇ, ਉਦਾਹਰਨ ਦੇ ਤੌਰ ਦੇ ਉੱਪਰ ਮੰਨ ਲਓ ਜੇ 27 ਦੇ ਵਿੱਚ ਸੱਤਾ ਦੇ ਵਿੱਚ ਸਰਕਾਰ ਆ ਜਾਂਦੀ ਆ, ਕੀ ਉਦੋਂ ਸਰਕਾਰ ਬਣਨ ਤੋਂ ਬਾਅਦ ਕਾਂਗਰਸੀ ਲੀਡਰ ਇਸ ਲੜਾਈ ਨੂੰ ਜਾਰੀ ਰੱਖਣਗੇ ਕਿ ਸਾਡੀ ਸਰਕਾਰ ਦੇ ਵਿੱਚ ਵੀ ਕਿਸੇ ਦੀ ਜ਼ਮੀਨ ਐਕਵਾਇਰ ਨਹੀਂ ਹੋਊਗੀ? ਇਸ ਗੱਲ ਦੇ ਉੱਪਰ ਜਵਾਬ ਦਿੰਦੀਆਂ ਨੇ ਕਿਸਾਨ ਜਥੇਬੰਦੀਆਂ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਉਗਰਾਹਾਂ ਜਥੇਬੰਦੀ ਸੋਚਦੀ ਆ ਜਾਂ ਉਹਨਾਂ ਦਾ ਇੱਕ ਜਿਹੜਾ ਆਪਣਾ ਜਥੇਬੰਦੀ ਦਾ ਵਿਚਾਰ ਹੈਗਾ ਪੰਜਾਬ ਦੀ ਸਿਆਸਤ ਪ੍ਰਤੀ, ਉਗਰਾਹਾਂ ਜਥੇਬੰਦੀ ਕਹਿੰਦੀ ਹੈ ਕਿ ਆਹ ਮੌਕਾ ਪ੍ਰਸਤ ਸਿਆਸਤ ਹੈ, ਜਿਹੜੇ ਸਿਆਸੀ ਲੀਡਰ ਨੇ ਕਿ ਇਹ ਸਿਰਫ ਮੌਕੇ ਦੀ ਸਿਆਸਤ ਕਰਦੇ ਨੇ। ਜੇਕਰ ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ ਉਹਨਾਂ ਦੀ ਪਾਲਿਸੀ ਦਾ ਆਪੋਜੀਸ਼ਨ ਵਿਰੋਧ ਕਰ ਰਹੀ ਆ, ਜਦੋਂ ਆਪੋਜੀਸ਼ਨ ਸੱਤਾ ਦੇ ਵਿੱਚ ਬੈਠੀ ਹੋਊਗੀ ਤਾਂ ਉਹਨਾਂ ਨੇ ਵੀ ਆਹੀ ਸਾਡੇ ਤੇ ਨੀਤੀਆਂ ਲਾਗੂ ਕਰਨੀਆਂ ਨੇ। ਆਹ ਗੱਲ ਉਗਰਾਹਾਂ ਜਥੇਬੰਦੀ ਕਰਦੀ ਆ। ਉਹਨਾਂ ਦਾ ਆਪਣਾ ਤਰਕ ਹੈ ਕਿ ਅਸੀਂ ਕਦੇ ਨਹੀਂ ਚਾਹੁੰਦੇ ਕਿ ਜਿਹੜੇ ਲੋਕ ਘੋਲ ਹੁੰਦੇ ਨੇ, ਜਿਹੜੇ ਜਮਾਤ ਦੇ ਘੋਲ ਹੁੰਦੇ ਨੇ, ਕਲਾਸ ਸਟਰਗਲ ਹੁੰਦੀ ਹੈ, ਕਿ ਇਹਨਾਂ ਦੇ ਵਿੱਚ ਕੋਈ ਜਿਹੜੇ ਸਿਆਸਤਦਾਨ ਨੇ ਇਹ ਸਿਆਸਤਦਾਨ ਆਪਣੀ ਭੂਮਿਕਾ ਨਿਭਾਉਣ। ਜਿਵੇਂ ਜਦੋਂ ਕਿਸਾਨ ਜਥੇਬੰਦੀਆਂ ਦਿੱਲੀ ਗਈਆਂ ਸੀ ਤਾਂ ਦਿੱਲੀ ਦੀ ਉਦਾਹਰਨ ਦਿੰਦੀਆਂ ਨੇ ਕਿਸਾਨ ਜਥੇਬੰਦੀਆਂ ਕਿ ਜਿਹੜੇ ਦਿੱਲੀ ਵਾਲੇ ਤਿੰਨ ਖੇਤੀ ਕਾਨੂੰਨ ਸੀ, ਤਿੰਨ ਖੇਤੀ ਕਾਨੂੰਨ ਇਸ ਕਰਕੇ ਸਫਲ ਹੋ ਪਾਏ ਕਿ ਜਿਹੜੀ ਦਿੱਲੀ ਦੀ ਸਟੇਜ ਸੀ, ਸਿੰਘੂ ਦੀ, ਟਿੱਕਰੀ ਦੀ, ਪਲਵਲ ਦੀ, ਇਹਨਾਂ ਸਟੇਜਾਂ ਦੇ ਉੱਪਰ ਕਿਸੇ ਸਿਆਸੀ ਲੀਡਰ ਨੂੰ ਚੜ੍ਹਨ ਨਹੀਂ ਸੀ ਦਿੱਤਾ ਗਿਆ।
ਜਦੋਂ ਸਿਆਸੀ ਲੀਡਰ ਉੱਥੇ ਗਏ ਵੀ ਸੀ ਕਿ ਸਿਆਸੀ ਲੀਡਰਾਂ ਦਾ ਵਿਰੋਧ ਕੀਤਾ ਸੀ, ਇਹ ਗੱਲ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ। ਪਰ ਦੇਖਣ ਵਾਲਾ ਹੋਊਗਾ ਜ਼ਮੀਨਾਂ ਵਾਲਾ ਜਿਹੜਾ ਇਹ ਮਾਮਲਾ ਕਿ ਸਿਆਸੀ ਜਮਾਤਾਂ ਜਾਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਨੂੰ ਕਿੱਥੇ ਤੱਕ ਲੈ ਕੇ ਜਾ ਸਕਦੀਆਂ, ਕਿੱਥੇ ਤੱਕ ਲੜ ਸਕਦੀਆਂ। ਇੱਕ ਲਕੀਰ ਤਾਂ ਖਿੱਚੀ ਗਈ ਆ, ਇੱਕ ਪਾਸੇ ਸਰਕਾਰ, ਦੂਜੇ ਪਾਸੇ ਸਰਕਾਰ ਦੇ ਆਪੋਜ਼ਿਟ ਜਿਹੜੇ ਲੀਡਰ ਨੇ ਜਾਂ ਸਿਆਸੀ ਧਿਰਾਂ ਨੇ ਜਾਂ ਸੰਗਠਨ ਨੇ ਸਿਆਸੀ, ਅਕਾਲੀ ਦਲ ਤੇ ਕਾਂਗਰਸ, ਤੇ ਤੀਜੀ ਧਿਰ ਕਿਸਾਨ ਜਥੇਬੰਦੀਆਂ ਦੀ ਵੀ ਹੈ। ਸੋ ਦੇਖਣ ਵਾਲਾ ਹੋਊਗਾ, ਜੋ ਵੀ ਅਪਡੇਟ ਹੋਊਗਾ ਲਗਾਤਾਰ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਚੈਨਲ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।